ਹਾਂ ਸਰ, ਸਭ ਤੋਂ ਪਹਿਲਾਂ ਆਪਣਾ ਨਾਮ ਦੱਸੋ ਸਰ।
ਹਾਂਜੀ, ਮੈਂ ਨਾ ਜੀ ਸੂਬੇਦਾਰ ਮੇਜਰ ਬਲਵਿੰਦਰ ਸਿੰਘ, ਐਕਸ ਸਰਵਿਸਮੈਨ।
ਕੀ ਬਾਤ ਹੈ ਸਰ, ਕਦੋਂ ਰਿਟਾਇਰਮੈਂਟ ਹੋਈ ਤੁਹਾਡੀ?
ਮੈਂ ਦੋ ਹਜ਼ਾਰ ਪੰਦਰਾਂ ਚ।
ਅੱਛਾ, ਲੱਗ ਨਹੀਂ ਰਹੇ ਸੂਬੇਦਾਰ ਸਾਹਿਬ, ਲੱਗ ਨਹੀਂ ਰਹੇ ਹੈ।
ਨਹੀਂ ਨਹੀਂ, ਐਸਾ ਦੀ ਕੋਈ ਗੱਲ ਨਹੀਂ, ਆਪਣੇ ਆਪ ਨੂੰ ਫਿਜ਼ੀਕਲ ਮੇਨਟੇਨ ਰੱਖੀਦਾ ਨਾ ਤਾਂ ਕਰਕੇ।
ਖਾਸ ਕਰਕੇ ਜਦੋਂ ਫੌਜੀਆਂ ਦੇ ਨਾਲ ਰਹਾਂਗੇ ਤੇ ਹਰ ਇੱਕ ਬੰਦਾ ਜਿਹੜਾ ਸਿਵਲ ਹੈ ਉਹ ਵੀ ਹੋ ਜਾਏਗਾ।
ਹਾਂਜੀ ਹਾਂਜੀ ਜੀ ਜੀ,
ਅੱਜ ਦੀ ਮੀਟਿੰਗ ਬਾਰੇ ਮੈਂ ਪੁੱਛਣਾ ਚਾਹੁੰਦਾ ਸੂਬੇਦਾਰ ਸਾਹਿਬ, ਕਿਸ ਤਰ੍ਹਾਂ ਦੀ ਰਹੀ ਮੀਟਿੰਗ?
ਬਹੁਤ ਵਧੀਆ ਰਹੀ ਓਵਰਆਲ, ਕਿਉਂਕਿ ਸਾਡੀ ਐਕਸ ਸਰਵਿਸਮੈਨ ਵੈਲਫੇਅਰ ਐਸੋਸੀਏਸ਼ਨ ਗੜ੍ਹਦੀਵਾਲਾ ਦੀ ਜੋ ਮੰਥਲੀ ਮੀਟਿੰਗ ਹੈ, ਉਹ ਆਪਾਂ ਅਕਸਰ ਬਾਰਾਂ ਤਰੀਕ ਨੂੰ ਕਰਦੇ ਹਰ ਮਹੀਨੇ ਦੀ, ਜਿਹਦੇ ਵਿੱਚ ਇਸ ਇਲਾਕੇ ਦੇ ਸਾਡੇ ਜਿੰਨੇ ਵੀ ਐਕਸ ਸਰਵਿਸਮੈਨ ਹੈਗੇ ਨੇ, ਸਾਰੇ ਹਿੱਸਾ ਲੈਂਦੇ ਨੇ ਔਰ ਇਲਾਕੇ ਦੇ ਵਿੱਚ ਹੋਣ ਵਾਲੀਆਂ ਗਤੀਵਿਧੀਆਂ ਬਾਰੇ ਜਾਣਕਾਰੀ ਦੇਈਦੀ ਹੈ।
ਜੀ, ਰਾਈਟ,
ਪਲੱਸ ਕਿਸੇ ਫੌਜੀ ਭਰਾ ਦਾ ਜਾਂ ਕਿਸੇ ਲੇਡੀਜ਼ ਦਾ ਕੋਈ ਪ੍ਰੋਬਲਮ ਹੋਵੇ, ਪੈਨਸ਼ਨ ਨਾ ਮਿਲਦੀ ਹੋਵੇ, ਉਹਨੂੰ ਆਪਾਂ ਉਹਦੇ ਪਿੱਛੇ ਇਨਵੈਸਟੀਗੇਸ਼ਨ ਕਰਕੇ ਪੈਨਸ਼ਨ ਲਵਾਈਦੀ ਹੈ ਔਰ ਫਾਈਨੈਂਸ਼ੀਅਲੀ ਕਿਸੇ ਦੀ ਥੋੜ੍ਹੀ ਬਹੁਤੀ ਹੈਲਪ ਕਰਨੀ ਪਵੇ ਤਾਂ ਜ਼ਰੂਰ ਕਰੀਦੀ ਹੈ।
ਮਤਲਬ ਅਕੋਰਡਿੰਗ ਟੂ ਆਪਣੀ ਪਾਕਟ ਦੇ ਮੁਤਾਬਕ ਕਰ ਸਕਦੇ ਹੋ, ਸੰਸਥਾ ਦੇ ਮੁਤਾਬਕ।
ਯੈਸ ਯੈਸ ਯੈਸ, ਆਪਣੀ ਪਾਕਟ ਦੇ ਮੁਤਾਬਕ, ਔਰ ਕੋਈ ਗਰੀਬ ਪਰਸਨ ਹੋਵੇ ਤਾਂ ਆਪਾਂ ਉਹਨੂੰ ਵੀ ਥੋੜ੍ਹੀ ਬਹੁਤੀ ਹੈਲਪ ਕਰਨ ਦਾ ਪ੍ਰੋਗਰਾਮ ਬਣਾਉਂਦੇ ਹਾਂ।
ਪਟਿਆਲੇ ਕਦੋਂ ਆ ਰਹੇ ਹੋ ਊਰਜਾ ਭਵਨ?
ਹਾਂਜੀ ਬਿਲਕੁਲ ਸਰ, ਅੱਜ ਐਕਚੁਅਲੀ ਹੈ ਕਿ ਅੱਜ ਫਸਟ ਟਾਈਮ ਸਾਡੀ ਆਪਾਂ ਪਾਵਰ ਆਫ ਸੋਸ਼ਲ ਯੂਨਿਟੀ ਦੇ ਬਾਰੇ ਅੱਜ ਪਹਿਲੀ ਵਾਰ ਅਸੀਂ ਸੁਣਿਆ ਤੇ ਬਹੁਤ ਵਧੀਆ ਲੱਗੇ ਵਿਚਾਰ ਇਹਨਾਂ ਦੇ।
ਅੱਛਾ ਜੀ ਜੀ,
ਤੇ ਆਪਾਂ ਕੋਸ਼ਿਸ਼, ਪਹਿਲੀ ਤਾਂ ਗੱਲ ਇਹ ਹੈ ਵੀ ਆਪਾਂ ਜਿੰਨੇ ਅੱਜ ਇੱਥੇ ਐਕਸ ਸਰਵਿਸਮੈਨ ਇਕੱਠੇ ਹੋਏ ਸੀਗੇ, ਆਪਾਂ ਸਾਰੇ ਆਪਾਂ ਯੂਨਿਟੀ ਨਾਲ ਇਹਨਾਂ ਨਾਲ ਜੁੜ ਰਹੇ ਹਾਂ, ਪਹਿਲੀ ਤਾਂ ਗੱਲ ਇਹ ਹੈ।
ਹੂੰ ਜੀ ਜੀ ਸਰ
ਤੇ ਉਸ ਤੋਂ ਬਾਅਦ ਅਸੀਂ ਕੋਸ਼ਿਸ਼ ਕਰਾਂਗੇ ਕਿ ਜਿਹੜੇ ਸਾਡੇ ਹੋਰ ਸਾਬਕਾ ਸੈਨਿਕ ਜਿਹੜੇ ਨਹੀਂ ਆਏ, ਉਹਨਾਂ ਨੂੰ ਵੀ ਇਹਦੇ ਬਾਰੇ ਦੱਸਾਂਗੇ ਔਰ ਉਹਨਾਂ ਨੂੰ ਵੀ ਜੋੜਨ ਦੀ ਕੋਸ਼ਿਸ਼ ਕਰਾਂਗੇ।
ਜੀ, ਬਿਲਕੁਲ, ਬਹੁਤ ਬਹੁਤ ਮਿਹਰਬਾਨੀ ਸਰ।
ਤੇ ਬਿਲਕੁਲ ਸਰ, ਔਰ ਜਿੱਥੇ ਤੱਕ ਪਟਿਆਲੇ ਦੀ ਗੱਲ ਕਰੀਏ ਤਾਂ ਇਕੱਲਾ ਜਾ ਕੇ ਮੈਂ ਕੀ ਦੇਖਾਂਗਾ? ਮੈਂ ਚਾਹੁੰਦਾ ਕਿ ਕਿਉਂ ਨਾ ਇੱਥੇ ਕੋਈ ਬੱਸ ਲੈ ਕੇ ਜਾਈਏ, ਜੋ ਸਾਰੇ ਆਪਣੀ ਨਜ਼ਰ ਨਾਲ ਦੇਖਣਗੇ ਤਾਂ ਸਾਰਿਆਂ ਨੂੰ ਅੱਗੇ ਬਿਆਨ ਤਾਂ ਕਰ ਸਕਣਗੇ।
ਬਹੁਤ ਅੱਛਾ, ਬਹੁਤ ਅੱਛਾ।
ਮੈਂ ਇਕੱਲਾ ਜਾ ਕੇ ਦੇਖੂੰਗਾ, ਮੈਂ ਕੀ ਦੱਸ ਸਕਦਾ ਅੱਗੇ?
ਜੀ ਜੀ ਜੀ, ਬਿਲਕੁਲ ਬਿਲਕੁਲ,
ਇਸ ਕਰਕੇ ਜ਼ਰੂਰ ਆਵਾਂਗੇ ਔਰ ਆਪਾਂ ਆਪਣੀ ਸਟਰੈਂਥ ਲੈ ਕੇ ਆਵਾਂਗੇ।
ਮਿਹਰਬਾਨੀ ਸੂਬੇਦਾਰ ਸਾਹਿਬ, ਬਹੁਤ ਬਹੁਤ ਸ਼ੁਕਰੀਆ।
ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਇੱਥੇ ਤੱਕ ਪਹੁੰਚੇ, ਬਹੁਤ ਬਹੁਤ ਮਿਹਰਬਾਨੀ ਸਰ।
ਮੈਂ ਮੈਂ ਜੱਸਲ ਸਾਹਿਬ ਨੂੰ ਕਹਾਂਗਾ ਕਿ ਦੋ ਮਿੰਟ ਅੱਜ ਦੀ ਇਸ ਮੀਟਿੰਗ ਨੂੰ ਮੱਦੇਨਜ਼ਰ ਰੱਖਦੇ ਹਾਂ, ਕਿਸ ਤਰ੍ਹਾਂ ਦਾ ਪਿਆਰ, ਕਿਸ ਤਰ੍ਹਾਂ ਦਾ ਰਿਸਪੌਂਸ, ਕਿਸ ਤਰ੍ਹਾਂ ਦੀ ਉਹ ਸਨਮਾਨ ਜਿਹੜਾ ਹੈ ਉਹ ਜੋ ਮਿਲਿਆ। ਢਿੱਲੋਂ ਸਾਹਿਬ ਆ ਜਾਓ, ਕੈਪਟਨ ਸਾਹਿਬ ਆ ਜਾਓ, ਪਿੱਛੇ ਆ ਜਾਓ।
ਅੱਜ ਜਿਹੜੀ ਗੜ੍ਹਦੀਵਾਲ 'ਚ ਸੂਬੇਦਾਰ ਬਲਵਿੰਦਰ ਸਿੰਘ ਜੀ ਦੀ ਪ੍ਰਧਾਨਗੀ ਹੇਠ ਮੀਟਿੰਗ ਹੋਈ ਹੈ ਔਰ ਕੈਪਟਨ ਗੁਰਮੇਲ ਸਿੰਘ ਜੀ, ਜਿਹੜੇ ਕਿ ਜ਼ਿਲ੍ਹਾ ਜਲੰਧਰ ਦੇ ਪਾਵਰ ਆਫ ਸੋਸ਼ਲ ਯੂਨਿਟੀ ਦੇ ਪ੍ਰੈਜ਼ੀਡੈਂਟ ਹੈ, ਉਹਨਾਂ ਦੇ ਯਤਨਾਂ ਸਦਕਾ ਇਹ ਮੀਟਿੰਗ ਜਿਹੜੀ ਅਰੇਂਜ ਕੀਤੀ ਗਈ ਸੀ। ਬਹੁਤ ਹੀ ਅੱਛਾ ਲੱਗਾ ਤੇ ਬਹੁਤ ਹੀ ਅੱਛਾ ਰਿਸਪਾਂਸ ਮਿਲਿਆ। ਉਮੀਦ ਕਰਦੇ ਹਾਂ ਕਿ ਇਸੇ ਤਰੀਕੇ ਦੇ ਨਾਲ ਆਪਾਂ ਅੱਗੇ ਵੱਧਦੇ ਜਾਵਾਂਗੇ, ਕਿਉਂਕਿ ਇਹ ਜਿਹੜਾ ਡਿਸਪਲਿਨਡ ਪਰਸਨ ਆ, ਸਾਡੇ ਜਿਹੜੇ ਆਰਮੀ ਚੋਂ ਰਿਟਾਇਰ ਹੋਏ ਸਾਡੇ ਭਰਾ, ਇਹਨਾਂ ਦੇ ਕੋਲ ਬਹੁਤ ਜ਼ਿੰਦਗੀ ਦਾ ਤਜਰਬਾ ਹੁੰਦਾ, ਕਿਉਂਕਿ ਹਰ ਟਾਈਮ ਇਹਨਾਂ ਨੇ ਜਿੰਦ ਆਪਣੀ ਕੁਰਬਾਨੀ ਲਈ, ਸੈਕਰੀਫਾਈਸ ਲਈ ਰੱਖੀ ਹੁੰਦੀ ਹੈ। ਸੋ ਮਨੁੱਖਤਾ ਦੇ ਲਈ ਇਹ ਅੱਗੇ ਹੋ ਕੇ ਵਧੇ ਆ। ਵੈਲਫੇਅਰ ਸੁਸਾਇਟੀ ਇਹਨਾਂ ਦੀ ਬਣਾਈ ਹੋਈ ਹੈ। ਕੈਪਟਨ ਗੁਰਮੇਲ ਸਿੰਘ ਜੀ ਜਿਹੜੇ ਕਿ ਹੁਣ ਪੰਜਾਬ ਦੇ ਇੱਕ ਐਕਸ ਸਰਵਿਸਮੈਨ ਦੀ ਮੀਟਿੰਗ ਕਰਨ ਜਾ ਰਹੇ ਆ। ਸੋ ਇਹ ਬਹੁਤ ਵੱਡਾ ਆ ਉਪਰਾਲਾ ਕੈਪਟਨ ਸਾਹਿਬ ਦਾ। ਸੋ ਅਸੀਂ ਜਿਸ ਤਰੀਕੇ ਦੇ ਨਾਲ ਅੱਗੇ ਵਧ ਰਹੇ ਹਾਂ, ਉਮੀਦ ਕਰਦੇ ਹਾਂ ਕਿ ਜਲਦੀ ਹੀ ਆਉਣ ਵਾਲੇ ਬੱਚਿਆਂ ਦਾ ਜਿਹੜਾ ਭਵਿੱਖ ਨੂੰ ਬਣਾਉਣ ਲਈ ਤੇ ਉਜਵਲ ਕਰਨ ਲਈ ਅਸੀਂ ਕੁਛ ਨਾ ਕੁਛ ਯੋਗਦਾਨ ਜ਼ਰੂਰ ਪਾਵਾਂਗੇ, ਕਿਉਂਕਿ ਸਰਕਾਰਾਂ ਨੇ ਤਾਂ ਬੱਚਿਆਂ ਨੂੰ ਰੋਲਣਾ ਸ਼ੁਰੂ ਕਰ ਦਿੱਤਾ, ਪਰ ਸਾਨੂੰ ਦੁੱਖ ਆ ਕਿ ਆਉਣ ਵਾਲੀ ਜਿਹੜੀ ਸਾਡੀ ਜਨਰੇਸ਼ਨ ਆ ਉਹ ਸਾਨੂੰ ਇਹ ਕੋਸੇ ਨਾ। ਉਸ ਕਰਕੇ ਅਸੀਂ ਦਿਨ ਰਾਤ ਇੱਕ ਕੀਤਾ ਹੋਇਆ, ਡੋਰ ਟੂ ਡੋਰ ਜਾ ਰਹੇ ਹਾਂ, ਪਿੰਡ ਟੂ ਪਿੰਡ ਜਾ ਰਹੇ ਹਾਂ, ਤਾਂ ਕਿ ਇੱਕ ਲਾਮਬੰਦ ਸਮਾਜ ਨੂੰ ਕਰ ਸਕੀਏ, ਤਾਂ ਕਿ ਜਿਹੜੀਆਂ ਇਹ ਬੇਲਗਾਮ ਸਰਕਾਰਾਂ ਹੋ ਗਈਆਂ ਇਹਨਾਂ ਨੂੰ ਕਿਤੇ ਨਾ ਕਿਤੇ ਰੋਕਿਆ ਜਾ ਸਕੇ। ਸੋ ਇਹਨਾਂ ਸ਼ਬਦਾਂ ਦੇ ਨਾਲ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੇਰੇ ਨਾਲ ਅਮਰਚੰਦ ਜੀ ਵੀ ਜੁੜੇ ਹੋਏ ਨੇ, ਜੋ ਕਿ ਡਿਸਟ੍ਰਿਕਟ ਮੋਹਾਲੀ ਤੋਂ ਪਾਵਰ ਆਫ ਸੋਸ਼ਲ ਯੂਨਿਟੀ ਦੇ ਬਤੌਰ ਪ੍ਰੈਜ਼ੀਡੈਂਟ ਆਪਣੀਆਂ ਸੇਵਾਵਾਂ ਦੇ ਰਹੇ ਨੇ। ਸ਼ਾਰਟ ਸ਼ਬਦਾਂ ਚਾਹਾਂਗਾ, ਅੱਜ ਇਸ ਮੀਟਿੰਗ ਨੂੰ ਮੱਦੇਨਜ਼ਰ ਰੱਖਦਿਆਂ ਹੋਇਆਂ ਕੀ ਮਹਿਸੂਸ ਕੀਤਾ?
ਅੱਜ ਸਾਨੂੰ ਤਾਂ ਅ, ਅ, ਦੇਖ ਕੇ ਚਾਅ ਹੀ ਚੜ੍ਹ ਗਿਆ ਮੈਂ ਕਹਿ ਸਕਦਾ, ਕਿਉਂਕਿ ਜਿਹੜੇ ਸਾਡੇ ਤ- ਕੈਪਟਨ ਗੁਰਮੇਲ ਸਿੰਘ ਜੀ ਉਹਨਾਂ ਦੇ ਜੇ ਐਫਰਟਸ ਨੇ ਨਾ, ਉਹ ਮੂੰਹ ਬੋਲਦੀ ਤਸਵੀਰ ਹੈ, ਦੱਸਣ ਦੀ ਕੋਈ ਮੈਂ ਕਹਿੰਦਾ ਲੋੜ ਨਹੀਂ ਹੈ, ਕਿਉਂਕਿ ਇਹਨਾਂ ਨੇ ਜਿਸ ਤਰੀਕੇ ਦਾ ਇਹ ਲਾਮਬੰਦ ਕਰ ਰਹੇ ਨੇ ਆਪਣੇ ਸਮਾਜ ਨੂੰ, ਖਾਸ ਕਰਕੇ ਆਪਣੇ ਐਕਸ ਸਰਵਿਸਮੈਨ ਜਿਹੜੀ ਇਹਨਾਂ ਨੇ ਸੁਸਾਇਟੀ ਬਣਾਈ ਹੋਈ ਹੈ, ਉਹ ਉਹਨਾਂ ਦੇ ਨੇ ਦੱਸਿਆ ਵੀ ਕਿੱਥੇ ਕਿੱਥੇ ਇਹਨਾਂ ਨੇ ਭੋਗਪੁਰ ਤੋਂ ਸ਼ੁਰੂ ਹੋ ਕੇ ਮਤਲਬ ਕਿ ਕਿਸ ਤਰੀਕੇ ਆਦਮਪੁਰ ਜਾਂ ਅੱਗੇ ਨਕੋਦਰ ਜਾਂ ਦੂਸਰੇ ਹੋਰ ਵੀ ਜੰਡੂ ਸਿੰਘ ਜਾਂ ਜਿਹੜੇ ਜਿੱਥੇ ਵੀ ਹੈ।
ਜੀ,
ਤੇ ਇਹ ਅਸੀਂ ਸਮਝਦੇ ਕਿ ਅਗਰ ਸਾਡੇ ਨਾਲ ਇਸ ਤਰੀਕੇ ਡਿਸਪਲਿਨਡ ਪਰਸਨ ਜੁੜ ਰਹੇ ਆ ਤੇ ਸਾਡਾ ਬੜਾ ਧੰਨ ਭਾਗ ਹੈ, ਕਿਉਂਕਿ ਅਸੀਂ ਜਿਹੜਾ ਕੋਸ਼ਿਸ਼ ਜਿਹੜੀ ਹੈ, ਸਾਡੇ ਪ੍ਰਧਾਨ ਸਾਹਿਬ ਦੀ ਕੋਸ਼ਿਸ਼ ਵੀ ਹੈ ਕਿ ਅਸੀਂ ਆਪਣੇ ਸਮਾਜ ਨੂੰ ਇਕੱਠਾ ਕਰਨਾ। ਜੇ ਉਹਦੇ ਵਿੱਚ ਸਾਡੇ ਅੱਛੇ ਸਾਨੂੰ ਸੈੱਲ ਮਿਲਦੇ ਨੇ, ਵਧੀਆ ਸੈੱਲ, ਵਧੀਆ ਲੋ- ਲੋਕਾਂ ਵਾਸਤੇ ਕੰਮ ਕਰਨ, ਸਮਾਜ ਵਾਸਤੇ ਸੋਚਣ ਵਾਸਤੇ, ਔਰ ਜਿਨ੍ਹਾਂ ਨੇ ਸਾਰੀ ਜ਼ਿੰਦਗੀ ਆਪਣੀ ਦਾਅ ਤੇ ਲਾਈ ਲੋਕਾਂ ਵਾਸਤੇ, ਔਰ ਅਗਰ ਇਸ ਤਰ੍ਹਾਂ ਸਾਡੇ ਅਗਰ ਡਿਸਪਲਿਨ ਪਰਸਨ, ਸਾਡੇ ਆਰਮੀ ਪਰਸਨ ਸਾਡੇ ਨਾਲ ਜੁੜ ਰਹੇ ਨੇ, ਤੇ ਮੈਂ ਕਹਿੰਦਾ ਉਹ ਦਿਨ ਦੂਰ ਨਹੀਂ ਹੈ ਕਿ ਅਸੀਂ ਐਸੀ ਟਾਰਗੇਟ ਨੂੰ ਬੜੀ ਜਲਦੀ ਅਚੀਵ ਕਰਾਂਗੇ। ਤੇ ਇਸ ਕਰਕੇ ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਅਸੀਂ ਖਾਸ ਕਰਕੇ ਕੈਪਟਨ ਗੁਰਮੇਲ ਸਿੰਘ ਜੀ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਔਰ ਜਿਹੜੀ ਇਹਨਾਂ ਦੀ ਟੀਮ ਅੱਜ ਦੇਖੀ ਇੱਥੇ ਦੀ, ਜਦ ਸਰਦਾਰ ਬਲਵਿੰਦਰ ਸਿੰਘ ਬਲਵਿੰਦਰ ਸਿੰਘ ਸੂਬੇਦਾਰ ਜੀ, ਮੈਨੂੰ ਤਾਂ ਬਹੁਤ ਖੁਸ਼ੀ ਹੋਈ, ਤਹਿ ਦਿਲ ਤੋਂ ਖੁਸ਼ੀ ਹੋਈ ਹੈ, ਤੇ ਅਸੀਂ ਉਮੀਦ ਕਰਾਂਗੇ ਕਿ ਇਹਨਾਂ ਦੇ ਨਾਲ ਅਸੀਂ ਜੁੜ ਕੇ ਅਸੀਂ ਬੜੀ ਛੇਤੀ ਆਪਣੇ ਮੁਕਾਮ ਨੂੰ ਹਾਸਲ ਕਰਾਂਗੇ। ਧੰਨਵਾਦ।
ਬਹੁਤ ਬਹੁਤ ਮਿਹਰਬਾਨੀ ਸਰ। ਕੀ ਨਾਮ ਹੈ ਆਪ ਜੀ ਦਾ?
ਮੇਰਾ ਨਾਮ ਹਵਲਦਾਰ ਚਰਨ ਸਿੰਘ।
ਚੰਨਣ ਸਿੰਘ ਜੀ, ਅੱਜ ਦੀ ਮੀਟਿੰਗ ਜਿਹੜੀ ਹੋਈ ਹੈ, ਮਤਲਬ ਉਸ ਨੂੰ ਮੱਦੇਨਜ਼ਰ ਰੱਖਦੇ ਹੋਏ ਕੀ ਵਿਚਾਰ ਨੇ ਤੁਹਾਡੇ, ਕਿਸ ਤਰ੍ਹਾਂ ਦੀ ਲੱਗੀ ਵਿਚਾਰਧਾਰਾ ਪਾਵਰ ਆਫ ਸੋਸ਼ਲ ਯੂਨਿਟੀ?
ਇਹ ਜੋ ਪਾਵਰ ਆਫ ਸੋਸ਼ਲ ਯੂਨਿਟੀ ਦੇ ਬਾਰੇ ਜੋ ਪਤਾ ਲੱਗਾ ਹੈ, ਬਹੁਤ ਹੀ ਅਹ, ਸੁਣ ਕੇ ਇਹਨਾਂ ਦੇ ਵਿਚਾਰ ਜਿਹੜੇ ਅਸੀਂ ਬੜੇ ਪ੍ਰਭਾਵਿਤ ਹੋਏ ਹਾਂ ਤੇ ਇਹਨੂੰ ਸਾਨੂੰ ਸਾਰਿਆਂ ਨੂੰ ਇਹਦੇ ਨਾਲ ਜੁੜਨਾ ਚਾਹੀਦਾ ਹੈਗਾ।
ਜੀ। ਬਿਲਕੁਲ, ਅਜਿਹਾ ਪਲੇਟਫਾਰਮ ਹੈ ਜਿਹੜਾ ਕਿ ਨਾਨ ਪੋਲੀਟੀਕਲ ਹੈ ਔਰ ਕਿਸੇ ਵੀ ਰਾਜਨੀਤੀ ਨਾਲ ਕੋਈ ਸੰਬੰਧ ਨਹੀਂ ਹੈ।
ਬਿਲਕੁਲ ਠੀਕ ਹੈ ਜੀ। ਔਰ ਅਸੀਂ ਐਕਸ ਸਰਵਿਸਮੈਨ ਜਿੰਨੇ ਵੀ ਬੰਦੇ ਹਾਂ, ਅਸੀਂ ਨਾਨ ਪੋਲੀਟੀਕਲ ਹੀ ਹਾਂ, ਅਸੀਂ ਕਿਸੇ ਵੀ ਦੂਸਰੀ ਪਾਰਟੀ ਦੇ ਨਾਲ ਜੁੜਨੇ ਨਹੀਂ ਹੈਗੇ।
ਬਿਲਕੁਲ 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 ਨਾਨ ਪੋਲੀਟੀਕਲ ਹੋ ਕੇ ਹੀ ਕਿਤੇ ਨਾ ਕਿਤੇ ਨਾ ਲੋਕਾਂ ਨੂੰ ਜਿਹੜੀ ਹੈ ਉਹ ਆਪਾਂ ਪਾਵਰ ਦਿਖਾ ਸਕਦੇ ਹਾਂ।
ਹਾਂ, ਆਪਣੀ ਜਾਗਰੂਕਤਾ ਨੂੰ ਲਿਆਉਣ ਵਾਸਤੇ ਨਾਨ ਪੋਲੀਟੀਕਲ ਹੋਣਾ ਹੀ ਪੈਣਾ ਹੈ।
ਬਿਲਕੁਲ ਬਿਲਕੁਲ, ਮਿਹਰਬਾਨੀ। ਮੇਰੇ ਨਾਲ ਹੋਰ ਵੀਰ ਜੁੜੇ ਨੇ, ਕੀ ਨਾਮ ਹੈ ਖਾਲਸਾ ਜੀ?
ਅਹ ਦਲਬੀਰ ਸਿੰਘ ਢਿੱਲੋਂ।
ਢਿੱਲੋਂ ਸਾਹਿਬ, ਬਹੁਤ ਬਹੁਤ ਸਵਾਗਤ ਹੈ। ਅੱਜ ਪਾਵਰ ਆਫ ਸੋਸ਼ਲ ਯੂਨਿਟੀ ਵੱਲੋਂ ਇੱਕ ਮੀਟਿੰਗ ਜਿਹੜੀ ਹੈ ਕੈਪਟਨ ਗੁਰਮੇਲ ਸਿੰਘ ਦੀ ਰਹਿਨੁਮਾਈ ਦੇ ਵਿੱਚ ਕੀਤੀ ਗਈ ਹੈ, ਉਹਨਾਂ ਦੀ ਪੂਰੀ ਟੀਮ ਦੇ ਨਾਲ ਗੱਲਬਾਤ ਹੋਈ ਹੈ, ਕਿ ਕਿਸ ਤਰ੍ਹਾਂ ਕੀ ਕਹਿਣਾ ਚਾਹੁੰਦੇ?
ਬਹੁਤ ਖੁਸ਼ੀ ਹੋਈ ਇੱਕ ਇਹਨਾਂ ਦੇ ਵਿਚਾਰ ਸੁਣ ਕੇ ਜੱਸਲ ਸਾਹਿਬ ਦੇ, ਜਦ ਇਹਨਾਂ ਦੇ ਵਿਚਾਰ ਤੋਂ ਬਿਲਕੁਲ ਗੁਰੂ ਗ੍ਰੰਥ ਸਾਹਿਬ ਜੀ ਦੇ ਨਾਲ ਬਿਲਕੁਲ ਸਹਿਮਤ ਹੈ ਔਰ ਉਹਨਾਂ ਦੇ ਆਧਾਰ ਤੇ ਗੁਰੂ ਗ੍ਰੰਥ ਸਾਹਿਬ ਦੇ ਆਧਾਰ ਤੇ ਚੱਲ ਰਹੇ ਆ ਔਰ ਬਿਲਕੁਲ non political, Non political, ਕਿਉਂਕਿ ਕਿਸੇ ਵੀ ਪਾਰਟੀ ਨਾਲ ਸੰਬੰਧਿਤ ਨਹੀਂ ਆ, ਕਿਉਂਕਿ ਇਹ ਚਾਹੁੰਦੇ ਆ ਵੀ ਆਪਣੇ ਜੋ ਕਿ ਬਾਬਾ ਸਾਹਿਬ ਦਾ ਸੰਵਿਧਾਨ ਹੈ ਉਹਦੇ ਮੁਤਾਬਕ ਆਪਾਂ ਨੂੰ ਚੱਲਣਾ ਚਾਹੀਦਾ ਆ ਔਰ ਚੱਲਣ ਦਾ ਸਾਨੂੰ ਹਿੰਮਤ ਚਾਹੀਦੀ ਆ।
ਜੀ ਜੀ, non political. ਹੂੰ ਜੀ, ਬਿਲਕੁਲ ਬਿਲਕੁਲ। ਜਦੋਂ ਤੱਕ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਵਿਚਾਰਧਾਰਾ, ਐਡੀ ਵਿਸ਼ਾਲ ਵਿਚਾਰਧਾਰਾ ਸਾਡੇ ਨਾਲ ਹੈ, ਤੇ ਸਾਨੂੰ ਹੋਰ ਕਿਸੇ ਚੀਜ਼ ਦੀ ਕੀ ਜ਼ਰੂਰਤ ਪੈ ਸਕਦੀ ਹੈ?
ਬਿਲਕੁਲ ਨਹੀਂ। ਜਿਸ ਤਰ੍ਹਾਂ ਪੋਲੀਟੀਕਲ ਆਉਂਦੇ ਆ, ਸਾਡੇ ਕੋਲ ਮਿਨਿਸਟਰ ਆਉਂਦੇ ਆ ਔਰ ਉਸ ਤਰ੍ਹਾਂ ਆਪਣੀ ਸੋਚਦੇ ਵੀ ਅਸੀਂ ਪਤਾ ਨਹੀਂ ਕੀ ਆ, ਲੇਕਿਨ ਵਿਚਾਰਧਾਰਾ ਜੋ ਗੁਰੂ ਗ੍ਰੰਥ ਸਾਹਿਬ ਦੀ ਉਸ ਤੋਂ ਉੱਤੇ ਕੋਈ ਨਹੀਂ ਆ।
ਜੀ, ਉਹ ਉਹਦੇ ਉੱਪਰ ਕੋਈ ਨਹੀਂ।
ਤੇ ਇਸ ਤਰ੍ਹਾਂ ਸਾਨੂੰ ਗੁਰੂ ਗ੍ਰੰਥ ਸਾਹਿਬ ਦੀ ਵਿਚਾਰਧਾਰਾ ਤੇ ਚੱਲਣਾ ਚਾਹੀਦਾ ਆ ਔਰ ਨਾਲ ਦੀ ਨਾਲ ਜੋ ਸਾਡੇ ਬਾਬਾ ਸਾਹਿਬ ਨੇ ਸਾਡੇ ਵਾਸਤੇ ਸੰਵਿਧਾਨ ਲਾਗੂ ਕਰ ਰੱਖਿਆ ਸੀ ਤੇ ਉਹਦੇ ਨਾਲ ਸਾਨੂੰ ਚੱਲਣ ਦੀ ਸਾਨੂੰ ਹਿੰਮਤ ਚਾਹੀਦੀ ਆ, ਕਿਉਂਕਿ ਉਹਦੇ ਨਾਲ ਚੱਲਾਂਗੇ ਸਾਡੀ ਯੂਨਿਟੀ ਬਣੂਗੀ, ਯੂਨਿਟੀ ਹੋਊਗੀ ਤਾਂ ਸਾਡੇ ਅਸੀਂ ਸਰਕਾਰਾਂ ਦਾ ਸਾਹਮਣਾ ਵੀ ਕਰ ਸਕਦੇ ਆ।
ਹੂੰ ਬਿਲਕੁਲ ਬਿਲਕੁਲ ਬਿਲਕੁਲ। ਔਰ ਮੇਰੇ ਨਾਲ ਹੋਰ ਵੀ ਬਹੁਤ ਸਾਰੇ ਵੀਰ ਜੁੜੇ ਨੇ, ਮੈਂ ਉਹਨਾਂ ਦੇ ਨਾਲ ਵੀ ਗੱਲਬਾਤ ਕਰਦਾ। ਸਰ, ਆਪ ਜੀ ਦਾ ਨਾਮ ਕੀ ਹੈ?
ਸਿਕੰਦਰ ਸਿੰਘ ਫੌਜੀ।
ਸਰ, ਅੱਜ ਪਾਵਰ ਆਫ ਸੋਸ਼ਲ ਯੂਨਿਟੀ ਦੀ ਇੱਕ ਮੀਟਿੰਗ ਹੋਈ ਹੈ ਕੈਪਟਨ ਗੁਰਮੇਲ ਸਿੰਘ ਜੀ ਦੀ ਰਹਿਨੁਮਾਈ ਹੇਠ, ਬਹੁਤ ਸਾਰਾ ਤੁਸੀਂ ਪਿਆਰ ਦਿੱਤਾ ਹੈ, ਕੀ ਕਹਿਣਾ ਚਾਹੁੰਦੇ ਹੋ ਇਸ ਵਿਚਾਰਧਾਰਾ ਨੂੰ ਮੱਦੇਨਜ਼ਰ ਰੱਖ?
ਸਾਨੂੰ ਜੋ ਮੀਟਿੰਗ ਇਹ ਕੀਤੀ ਹੈ, ਸਾਨੂੰ ਬਹੁਤ ਕੁਝ ਇਹਦੇ ਵਿੱਚ ਸਿੱਖਣ ਨੂੰ ਮਿਲਿਆ ਵੀ ਸਾਨੂੰ ਧਰਮ ਸਾਰੇ ਛੱਡ ਕੇ ਇੱਕ ਹੋਣਾ ਚਾਹੀਦਾ ਹੈ, ਆਪਣੀ ਸੰਸਥਾ ਬਣਾਉਣੀ ਚਾਹੀਦੀ ਹੈ ਤਾਂ ਕਿ ਸਰਕਾਰ ਨੂੰ ਦਿਖਾ ਸਕੀਏ, ਆਪਣੀ ਪਾਵਰ ਦਿਖਾ ਸਕੀਏ।
ਹੂੰ ਬਿਲਕੁਲ, ਆਪਣੀ ਪਾਵਰ ਦਿਖਾ ਸਕੀਏ। ਜੀ। ਅੱਛਾ, ਕਈ ਵਾਰੀ ਇਸ ਤਰ੍ਹਾਂ ਵੀ ਹੁੰਦਾ, ਦੇਖੋ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਵਿਚਾਰਧਾਰਾ ਨੂੰ ਮੱਦੇਨਜ਼ਰ ਰੱਖਦੇ ਹਾਂ ਜੇ ਆਪਾਂ ਗੱਲ ਕਰੀਏ ਤਾਂ ਉਸ ਤੋਂ ਉੱਪਰ ਤਾਂ ਦੁਨੀਆ ਵਿੱਚ ਕੋਈ ਵਿਚਾਰਧਾਰਾ ਨਹੀਂ ਹੋ ਸਕਦੀ।
ਉਸ ਤੋਂ ਉੱਪਰ ਕੋਈ ਵਿਚਾਰਧਾਰਾ ਨਹੀਂ ਹੈ।
ਜੀ, ਜਦ ਉਹਦੇ ਵਿੱਚ ਸਾਰੇ ਬਰਾਬਰਤਾ ਦੀ ਗੱਲਬਾਤ ਕੀਤੀ ਗਈ ਹੈ ਤੇ ਫਿਰ ਆਪਾਂ ਕੌਣ ਹੁੰਦੇ ਆ?
ਆਪਾਂ ਕੋਈ ਨਹੀਂ ਹੁੰਦੇ, ਆਪਾਂ ਆਪਣਾ ਧਰਮ ਨਹੀਂ ਦੇਖਣਾ ਹੈ, ਆਪਣਾ ਦੇਖਣਾ ਹੈ ਗੌਰਮੈਂਟ ਨੂੰ ਕਿੱਦਾਂ ਅੱਗੇ ਲਾਉਣਾ ਹੈ।
ਬਿਲਕੁਲ ਲਾਉਣਾ। ਤੁਸੀਂ ਕੀ ਕਹਿਣਾ ਚਾਹੁੰਦੇ? ਕੀ ਨਾਮ ਹੈ ਵੀਰ ਜੀ ਤੁਹਾਡਾ?
ਮੇਰਾ ਨਾਮ ਸਤਪਾਲ ਸਿੰਘ ਜੀ।
ਪਾਲ ਜੀ, ਅੱਜ ਮੀਟਿੰਗ ਤੋਂ ਕੀ ਲੱਗਾ ਤੁਹਾਨੂੰ?
ਸਾਨੂੰ ਇਹੀ ਲੱਗਾ ਕਿ we we united then we stand.
ਹਾਂ,
ਜੇ ਅਸੀਂ ਇਕੱਠੇ ਆ ਤਾਂ ਹੀ ਸਟੈਂਡ ਹੋ ਸਕਦੇ। ਇਕਜੁੱਟ ਹੋ ਕੇ ਅਸੀਂ ਆਪਣਾ ਆਪਣਾ ਰਸਤਾ ਆਪਣਾ ਬਣਾਈਏ ਕਿ ਅਸੀਂ ਸਾਨੂੰ ਕਿਸੇ ਕੋਲ ਜਾਣਾ ਨਾ ਪਏ, ਸ- ਜਿਹਨੂੰ ਵੀ ਜ਼ਰੂਰਤ ਆ ਉਹ ਸਾਡੇ ਕੋਲ ਆਵੇ।
ਬਹੁਤ ਅੱਛਾ।
ਤੇ ਇਹੀ ਸਾਨੂੰ ਸਿੱਖਣ ਨੂੰ ਮਿਲਿਆ ਕਿ ਅਸੀਂ ਇੱਕ ਯੂਨਾਈਟਿਡ ਹੋ ਕੇ ਚੱਲੀਏ, ਸਾਰੇ ਇਕਜੁੱਟ ਮਿਲੀਏ, ਇੱਕ ਦੇ ਮੋਢੇ ਨਾਲ ਮੋਢਾ ਲਾ ਕੇ ਚੱਲੀਏ, ਅਸੀਂ ਸਾਰੇ ਇਕੱਠੇ ਹੋਈਏ ਔਰ ਇੱਕ ਸੰਸਥਾ ਦੇ ਨਾਲ ਅਸੀਂ ਜੁੜੀਏ।
ਬਿਲਕੁਲ ਬਿਲਕੁਲ। ਤੁਸੀਂ ਸਰ, ਕੀ ਨਾਮ ਹੈ ਤੁਹਾਡਾ?
ਹਾਂਜੀ, ਮੇਰਾ ਨਾਮ ਗੁਰਲਾਲ ਸਿੰਘ ਹੈ ਜੀ।
ਗੁਰਲਾਲ ਜੀ, ਅੱਜ ਦੀ ਮੀਟਿੰਗ ਦੇ ਬਾਰੇ ਸੁਣਿਆ ਤੁਸੀਂ, ਗੱਲਬਾਤ ਵੀ ਸੁਣੀ, ਕੀ ਕਹਿਣਾ ਚਾਹੁੰਦੇ?
ਹਾਂਜੀ, ਬਹੁਤ ਵਧੀਆ ਲੱਗਿਆ ਜੀ ਮੀਟਿੰਗ ਸੁਣ ਕੇ, ਇਹਨਾਂ ਦੇ ਵਿਚਾਰ ਸੁਣ ਕੇ। ਔਰ ਮੈਂ ਜੋ ਆਪਣੇ ਸਾਹਿਬ ਸੀ, ਕੀ ਨਾਂ ਸੀ ਇਹਨਾਂ ਦਾ, ਜੱਸਲ ਸਾਹਿਬ ਜੀ ਦੀ ਜੋ ਵਿਚਾਰਧਾਰਾ ਬਹੁਤ ਵਧੀਆ ਵਿਚਾਰਧਾਰਾ ਹੈ।
ਹਾਂ, ਜੱਸਲ ਸਾਹਿਬ।
ਸਾਨੂੰ ਮਤਲਬ ਸਾਰਿਆਂ ਨੂੰ ਬਾਕੀ ਚੀਜ਼ਾਂ ਚੋਂ ਨਿਕਲ ਕੇ ਇੱਕ ਜਗ੍ਹਾ ਤੇ ਇੱਕ ਪਲੇਟਫਾਰਮ ਤੇ ਆਉਣਾ ਚਾਹੀਦਾ ਹੈ। ਬਾਕੀ ਕਿਸੇ ਧਰਮ ਦਾ ਵੀ ਹੋ ਜਾਂ ਕਿਸੇ ਵੀ ਅਹ, ਮਹਿਕਮੇ ਨਾਲ ਸੰਬੰਧ ਰੱਖਦਾ ਹੋ, ਜਿਸ ਤਰ੍ਹਾਂ ਇਸ ਟਾਈਮ ਸਰਕਾਰਾਂ ਕਰ ਰਹੀਆਂ ਔਰ ਸਾਨੂੰ ਸਾਰਿਆਂ ਨੂੰ ਆਪਣੀ ਸੋਚ ਨੂੰ ਚੇਂਜ ਕਰਕੇ, ਬਦਲੀ ਕਰਕੇ ਇੱਕ ਜਗ੍ਹਾ ਤੇ ਇਕੱਠ ਹੋ ਜਾਣਾ ਚਾਹੀਦਾ।
ਹੂੰ ਜੀ,
ਸਾਨੂੰ ਆਪਣੇ ਜ਼ਿੰਦਗੀ ਬਾਰੇ, ਆਪਣੇ ਬੱਚਿਆਂ ਦੀ ਲਾਈਫ ਬਾਰੇ, ਅੱਗੇ ਆਉਣ ਵਾਲੇ ਭਵਿੱਖ ਬਾਰੇ ਸੋਚ ਕਰਕੇ ਇੱਕ ਜਗ੍ਹਾ ਤੇ ਇਕੱਤਰ ਹੋਣ ਦੀ ਜ਼ਰੂਰਤ ਹੈ।
ਬਿਲਕੁਲ ਬਿਲਕੁਲ। ਅਸੀਂ ਕੈਪਟਨ ਗੁਰਮੇਲ ਸਿੰਘ ਜੀ ਦੇ ਨਾਲ ਵੀ ਗੱਲਬਾਤ ਕਰਦੇ ਹਾਂ। ਗੁਰਮੇਲ ਜੀ, ਮੈਂ ਚਾਹੁੰਦਾ ਕਿ ਇੱਕ ਮਿੰਟ ਮੈਨੂੰ ਦੇ ਦਿਓ। ਅੱਜ ਮੀਟਿੰਗ ਜਿਹੜੀ ਰੱਖੀ ਹੈ, ਉਸ ਮੀਟਿੰਗ ਬਾਰੇ ਕੀ ਵਿਚਾਰ ਨੇ ਤੁਹਾਡੇ, ਕਿਸ ਤਰ੍ਹਾਂ ਦੀ ਰਹੀ ਇਹ ਮੀਟਿੰਗ?
ਅੱਜ ਦੀ ਮੀਟਿੰਗ ਬਹੁਤ ਹੀ ਸ਼ਾਨਦਾਰ ਰਹੀ ਹੈ ਔਰ ਇਹਦੇ 'ਚ ਆਪਾਂ ਬੜੀ ਕੋਸ਼ਿਸ਼ ਕੀਤੀ ਹੈ ਕਿ ਜਿੰਨੇ ਵੀ ਐਕਸ ਸਰਵਿਸਮੈਨ ਤੇ ਪਾਵਰ ਆਫ ਸੋਸ਼ਲ ਯੂਨਿਟੀ ਦੇ ਮੈਂਬਰ ਜੋੜਨੇ ਲਈ ਇੱਕ ਬਹੁਤ ਬੜਾ ਉਪਰਾਲਾ ਕੀਤਾ ਔਰ ਇਹਨਾਂ ਦੀ ਵਿਚਾਰਧਾਰਾ ਲੋਕਾਂ ਨੂੰ ਚੰਗੀ ਤਰ੍ਹਾਂ ਡਿਟੇਲ ਵਿੱਚ ਸਮਝਾਈ ਗਈ।
ਜੀ ਹੂੰ ਜੀ। ਭਵਿੱਖ ਵਿੱਚ ਇਸ ਨੂੰ ਅੱਗੇ ਲਿਜਾਣ ਵਾਸਤੇ ਹੋਰ ਕੀ ਉਪਰਾਲੇ ਕੈਪਟਨ ਸਾਹਿਬ ਕਰ ਰਹੇ?
ਆਪਾਂ ਬਹੁਤ ਜਲਦੀ ਜਿਹੜੀਆਂ ਐਕਸ ਸਰਵਿਸਮੈਨ ਜਥੇਬੰਦੀਆਂ ਉਹਨਾਂ ਨੂੰ ਜੋੜ ਰਹੇ ਤੇ ਪਾਵਰ ਆਫ ਸੋਸ਼ਲ ਯੂਨਿਟੀ ਦੇ ਜਿਹੜੇ ਹਰ ਡਿਸਟ੍ਰਿਕਟ ਦੇ ਵਿੱਚ ਮੈਂਬਰ ਜੁੜੇ ਹੋਏ ਆ, ਉਹਨਾਂ ਦੋਨਾਂ ਨੂੰ ਆਪਸ ਵਿੱਚ ਮਿਲਾਉਣ ਦੀ ਕੋਸ਼ਿਸ਼ ਕਰ ਰਹੇ।
ਜੀ ਬਿਲਕੁਲ ਜੀ। ਕੈਪਟਨ ਗੁਰਮੇਲ ਸਿੰਘ ਜੀ ਦਾ ਜ਼ਿਕਰ ਕਰੀਏ ਤੇ ਕੈਪਟਨ ਗੁਰਮੇਲ ਸਿੰਘ ਜੀ ਉਹ ਸ਼ਖਸੀਅਤ ਨੇ ਜੋ ਡਿਸਟ੍ਰਿਕਟ ਜਲੰਧਰ ਦੇ ਬਤੌਰ ਪਾਵਰ ਆਫ ਸੋਸ਼ਲ ਯੂਨਿਟੀ ਦੇ ਪ੍ਰੈਜ਼ੀਡੈਂਟ ਵਜੋਂ ਆਪਣੀਆਂ ਸੇਵਾਵਾਂ ਦੇ ਰਹੇ ਨੇ ਔਰ ਬਹੁਤ ਮਿਹਨਤ ਕਰ ਰਹੇ ਨੇ। ਜਿੰਨੇ ਵੀ ਸ਼ਬਦ ਇਹਨਾਂ ਵਾਸਤੇ ਇਸਤੇਮਾਲ ਕਰੀਏ ਉਹ ਬਹੁਤ ਘੱਟ ਨੇ, ਬਹੁਤ ਮਿਹਨਤ ਕਰ ਰਹੇ ਨੇ। ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਵੀ ਬਹੁਤ ਕੁਝ ਹੋਣ ਦੀ ਉਮੀਦ ਹੈ ਔਰ ਕਾਫੀ ਭਵਿੱਖ ਦੀ ਗੋਦ ਦੇ ਵਿੱਚ ਅੱਛਾ ਹੋਵੇਗਾ। ਔਰ खुदी को कर बुलंद इतना कि खुद खुदा भी पूछे कि बता तेरी रजा क्या है। ਸੋ ਕੈਮਰਾਮੈਨ ਵਿਸ਼ਨੂੰ ਦੇ ਨਾਲ ਡਿਸਟ੍ਰਿਕਟ ਹੁਸ਼ਿਆਰਪੁਰ ਚ ਗੜ੍ਹਦੀਵਾਲ ਤੋਂ ਮੈਂ ਸੋਮ ਸੋਤਾ, YouTube channel POSU-NAMA ਲਈ।